ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ। ਦੂਰ ਤੱਕ ਮੇਰੀ ਸੀ ਤੇਰੇ ਜੋਬਨ ਤੇ ਬਹਾਰ, ਤੁਰਨ ਤੋਂ ਕਿ ਹਰ ਕਲੀ ਕੁਮਲਾ।
ਦਾ ਤਾਰੁਫ਼ ਕਰਾਂ ਤੇ ਇਸ ਤੋਂ ਪਹਿਲਾਂ ਕਿ ਮੈਂ ਸਾਡੇ ਇੱਕ ਹੋਰ ਵੱਡੇ ਸ਼ਾਇਰ ਬਿਆਸ ਤੋਂ ਆਏ ਨੇ ਉਹ, ਉਸ ਤੋਂ ਪਹਿਲਾਂ ਅਜ਼ੀਜ਼ ਕਮਰ।
ਅੱਜ ਸਾਡੇ ਬਟਾਲੇ ਦੀ ਆਨ ਅਤੇ ਸ਼ਾਨ ਸ਼ਿਵ ਕੁਮਾਰ ਬਟਾਲਵੀ ਜੀ ਦੀ ਆਯੋਜਿਤ ਕੀਤਾ ਗਿਆ ਹੈ। ਸੋ ਸਾਡੇ ਦਰਮਿਆਨ ਡਾਕਟਰ ਸਤਨਾਮ ਸਿੰਘ ਨਿੱਝਰ ਜੀ, former chairman, district plan committee.
Photo ਖਿੱਚ ਲਈ ਇੱਕ ਫੋਟੋ।
ਆ ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ। ਦੂਰ ਤੱਕ ਮੇਰੀ ਸੀ ਤੇਰੇ ਜੋਬਨ ਤੇ ਬਹਾਰ, ਤੁਰਨ ਤੋਂ ਕਿ ਹਰ ਕਲੀ ਕੁਮਲਾ ਗਈ। ਤੂੰ ਵਿਦਾ ਹੋਇਓ ਮੇਰੇ ਆ ਗਈ, ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ। ਇਸ਼ਕ ਨੂੰ ਸੌਗਾਤ ਜਿਹੜੀ ਪੀੜ ਸਹਿ।
ਆ ਗਿਆ ਯਾਰ।
ਇਹ ਕਵੀ ਵੀ ਨੇ ਜੀ ਬੜੇ ਅੱਛੇ।
ਸਰ, ਦੇਖਣਾ ਜਨਾਬ, ਜਨਾਬ ਇੱਧਰ ਦੇਖੋ।
ਇੱਧਰ ਦੇਖੋ ਸਰ।
ਮੈਂ ਦੋ ਤਿੰਨ ਫੋਟੋ ਬਾਅਦ ਚ ਕਰ ਲਾਂਗਾ। ਉਹ ਦੂਜੀ ਸਿੱਖ ਤੇ ਉਹਦੇ ਨਾਲ ਬਸ ਠੀਕ ਹੈ, ਦੋ ਹੀ ਮੈਂ ਨਹੀਂ ਚਲੋ ਪਿੱਛੇ ਸੀ ਅੱਗੇ ਕਰਾਉਣੇ।
ਨਹੀਂ, ਠੀਕ
ਕਹਿੰਦਾ ਠੀਕ ਹੈ।
ਸਰ। ਟੈਚਰ ਨਾਲ ਨਾਲ ਹੋ ਜਾਓ ਸਰ, ਥੋੜਾ ਨਾਲ ਨਾਲ ਹੋ ਜਾਓ।
ਭਾਈ ਨਾਲ ਹੋ ਜਾਓ।
ਨਾਲ ਹੋ ਜਾਓ ਭਾਜੀ।
ਉਹ ਯਾਰ, ਅੱਗੇ ਤੱਕ
ਮੈਂ ਸਮਝਾਤਾ ਜੀ। ਇੱਧਰ ਦੇਖੋ ਸਰ।
ਜੀ, ਅੱਜ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਦੀ ਬਵੰਜਵੀਂ ਬਰਸੀ ਤੇ ਹਾਜ਼ਰੀ ਭਰੀ ਹੈ ਔਰ ਉਹਦੇ ਨਾਲ ਨਾਲ ਇੱਥੇ ਬਹੁਤ ਹੀ ਮਾਣਯੋਗ ਜਿਹੜੇ ਕਵੀ ਨੇ ਸਾਡੇ ਸ਼ਹਿਰ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਇੱਥੇ ਪਹੁੰਚੇ ਨੇ। ਆਡੀਟੋਰੀਅਮ ਦੇ ਵਿੱਚ ਬਹੁਤ ਹੀ ਸੋਹਣੀਆਂ ਕਵਿਤਾ ਹੋ ਰਹੀਆਂ ਨੇ, ਨਵੀਂ ਨਵੀਂ ਮੈਗਜ਼ੀਨਸ ਲਾਂਚ ਹੋ ਰਹੀਆਂ ਨੇ ਔਰ ਉਹਦੇ ਨਾਲ ਨਾਲ ਜਿਸ ਹਿਸਾਬ ਨਾਲ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੀ ਕਵਿਤਾ ਦੇ ਨਾਲ ਪੂਰੇ ਏਸ਼ੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ ਹੀ, ਇੱਦਾਂ ਹੀ ਸੇਮ ਸਾਡੇ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਪੰਜਾਬ ਪ੍ਰਧਾਨ, ਉਹ ਵੀ ਇਹੀ ਡ੍ਰੀਮ ਲੈ ਕੇ ਚੱਲ ਰਹੇ ਨੇ ਕਿ ਜਿੰਨੇ ਵੀ ਸਟੂਡੈਂਟਸ ਨੇ, ਯੂਥ ਨੇ, ਹੋਰ ਵੀ ਆਰਟਿਸਟ ਨੇ ਜਿਹੜੇ ਕਵਿਤਾ ਵੱਲ ਚੱਲ ਰਹੇ ਨੇ, ਉਹਨਾਂ ਪ੍ਰਤੀ ਬਹੁਤ ਹੀ ਡੈਡੀਕੇਸ਼ਨ ਦੇ ਨਾਲ ਉਹਨਾਂ ਦੀ ਹੈਲਪ ਆਊਟ ਵੀ ਕਰਨਾ ਚਾਹੁੰਦੇ ਨੇ। ਔਰ ਇਹੀ ਮੈਸੇਜ ਐਮਐਲਏ ਸਾਹਿਬ ਵੱਲੋਂ ਆ ਕਿ ਜਿਹੜੇ ਜਿਹੜੇ ਆਪਣੇ ਕਵਿਤਾ ਦੇ ਵਿੱਚ ਵਧਣਾ ਚਾਹੁੰਦੇ ਨੇ, ਉਹ ਵਧਣ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਜਿੱਦਾਂ ਜਿਹਦੇ ਨਾਲ ਸਾਡੇ ਬਟਾਲੇ ਦਾ ਪੂਰਾ ਨਾਮ ਹੋਰ ਰੋਸ਼ਨ ਹੋਵੇ। ਜੀ, ਆਡੀਟੋਰੀਅਮ ਦੇ ਵਿੱਚ ਵੇਖੋ, ਜਿੱਦਾਂ ਇਹ ਹੁਣ ਸ਼ਹਿਰ ਤੇ ਪੂਰੇ ਚ ਡਿਵੈਲਪਮੈਂਟ ਚੱਲ ਰਹੀ ਹੈ, ਕੁਝ ਪ੍ਰੋਬਲਮਸ ਕਰਕੇ ਵੀ ਐਮਐਲਏ ਸਾਹਿਬ ਉੱਪਰ ਜਿੱਦਾਂ ਵੀ ਉਹਨਾਂ ਦੀ ਜੁੱਤੀਆਂ ਅਸਰੀਆਂ ਨੇ, ਅੱਜ ਦੀ ਡੇਟ 'ਚ ਵੀ ਫੰਡਸ ਲਿਆਉਣ ਵਾਸਤੇ ਬਟਾਲੇ ਵਾਸਤੇ ਡਿਵੈਲਪਮੈਂਟ ਚੱਲ ਰਹੀ ਹੈ। ਜਿੰਨੇ ਪ੍ਰੋਜੈਕਟ ਦੇ ਵਿੱਚ ਹੁਣ ਤਹਿਸੀਲ ਸਾਡੀ ਨਵੀਂ ਬਣ ਰਹੀ ਹੈ, ਉਹਦੇ ਨਾਲ ਨਾਲ residence, S S P residence, S D M residence ਜਿਹੜੇ ਨੇ ਉਹ ਨਵੇਂ ਬਣ ਰਹੇ, ਬੀਡੀਪੀਓ ਆਫਿਸ ਨਵਾਂ ਬਣ ਗਿਆ, ਬੱਸ ਸਟੈਂਡ ਵੀ ਜਿਹੜਾ ਵਾ ਉਹ ਸ਼ਿਫਟ ਹੋਣਾ ਹੈ। ਉਹਦੇ ਨਾਲ ਨਾਲ ਆਡੀਟੋਰੀਅਮ ਵੀ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ, ਨਾਲੇ ਸ਼ਿਵ ਕੁਮਾਰ ਬਟਾਲਵੀ ਜੀ ਦੇ ਨਾਮ ਤੋਂ ਇਹ ਵੀ ਰੈਨੋਵੇਸ਼ਨ ਹੋਏਗਾ। ਇਹਦੇ ਵੀ ਜਿਹੜੀ ਕਪੈਸਿਟੀ ਆ ਸੀਟਸ ਦੀ, ਉਹ ਡਬਲ ਤੋਂ ਟ੍ਰਿਪਲ ਹੋਣਗੀ। ਜੀ, ਅੱਜ ਦੀ ਡੇਟ ਦੇ ਵਿੱਚ ਯੂਥ ਜਿਹੜੇ ਨੇ ਉਹ ਥੋੜੇ ਹੈਜ਼ੀਟੇਟ ਕਰ ਰਹੇ ਨੇ, ਉਹਨਾਂ ਨੂੰ ਸਿਰਫ ਇੱਕ ਪ੍ਰੋਪਰ ਗਾਈਡੈਂਸ ਚਾਹੀਦੀ ਹੈ। ਬੜੇ ਬੜੇ ਟੈਲੈਂਟਡ ਬੱਚੇ ਜਿਹੜੇ ਆ ਉਹ ਘਰ ਬੈਠੇ ਦੇ ਨੇ। ਮੇਰੀ ਪੇਰੈਂਟਸ ਨੂੰ ਵੀ ਬੇਨਤੀ ਹੈ, ਜੇ ਬੱਚਿਆਂ ਦੇ ਵਿੱਚੋਂ ਟੈਲੈਂਟ ਆ, ਬੱਚਿਆਂ ਨੂੰ ਬਾਹਰਲੇ ਰਾਹ ਦੇ ਵਿੱਚ ਨਾ ਤੋਰੋ। ਉਹਨਾਂ ਦਾ ਜੋ ਟੈਲੈਂਟ ਆ ਉਸਦੇ ਉਹਨੂੰ ਸਪੋਰਟ ਕਰੋ, ਉਹਨੂੰ ਪਾਲਿਸ਼ ਕਰੋ, ਉਹ ਹੋਰ ਵੀ ਇਸ ਚੀਜ਼ ਦੇ ਉੱਪਰ ਆਉਣਗੇ।
ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਬਿਰਹਾ ਦੇ ਸੁਲਤਾਨ, ਪੰਜਾਬੀ ਦਾ ਜਿਹੜੇ ਸਰਮੌਰ ਧਰੂ ਤਾਰੇ ਸ਼ਾਇਰੀ ਦਾ ਜਿਹੜਾ ਉਹ ਸ਼ਿਵ ਕੁਮਾਰ ਦਾ ਅੱਜ ਬਰਸੀ ਦਾ ਦਿਨ ਹੈ। ਅੱਜ ਦੇ ਦਿਨ ਉਹ ਅੱਜ ਤੋਂ ਸਾਡੇ ਕੋਲੋਂ ਵਿਛੜ ਗਏ ਸੀਗੇ ਤੇ ਬਵੰਜਵੀਂ ਬਰਸੀ ਅੱਜ ਉਹਨਾਂ ਦੀ ਮਨਾਈ ਜਾ ਰਹੀ ਹੈ। ਅਸੀਂ ਇੱਥੇ ਸ਼ਿਵ ਕੁਮਾਰ ਬਟਾਲਵੀ ਕਲਾ ਅਤੇ ਸੱਭਿਆਚਾਰ ਸੁਸਾਇਟੀ ਦੇ ਵੱਲੋਂ ਇਹ ਸਾਰਾ ਸਾਰਾ ਪ੍ਰਯੋਜਨ ਕੀਤਾ। ਸਾਰੇ ਪੰਜਾਬ ਤੋਂ ਚੁਣਵੇਂ ਜਿਹੜੇ ਸ਼ਾਇਰ ਨੇ, ਉਹ ਆਪਣੇ ਸ਼ਰਧਾਂਜਲੀ ਦੇ ਰੂਪ 'ਚ ਆਪਣੀਆਂ ਕਵਿਤਾਵਾਂ ਜਿਹੜੀਆਂ ਉਹ ਸੁਣਾ ਰਹੇ ਨੇ। ਇਸ ਤੋਂ ਪਹਿਲਾਂ ਹੋਰ ਵੀ ਵਿਦਵਾਨਾਂ ਨੇ ਗੱਲਾਂ ਕੀਤੀਆਂ, ਸ਼ਿਵ ਕੁਮਾਰ ਹੋਰਾਂ ਦੇ ਜੀਵਨ ਬਾਰੇ ਚਾਨਣਾ ਪਾਇਆ, ਉਹਨਾਂ ਦੀ ਕਵਿਤਾ ਦੇ ਕਿਹੜੇ ਕਿਹੜੇ ਰੂਪ ਪ੍ਰਮੁੱਖ ਤੌਰ ਦੇ ਉੱਤੇ ਉਹ ਹੈਗੇ ਨੇ। ਜਿਵੇਂ ਕਿ ਲੂਣਾ ਦੇ ਵਿੱਚ ਉਹਨਾਂ ਨੇ ਜਿਹੜਾ ਦੱਸਿਆ ਹੈਗਾ ਕਿ ਆਪਣਾ ਔਰਤ ਦੀ ਜਿਹੜੀ ਸਸ਼ਕਤੀਕਰਨ ਆ ਉਹਨੂੰ ਲਿਆਂਦਾ, ਔਰਤ ਨੂੰ ਜਿਹੜਾ ਵੈਂਪ ਜਾਂ ਖਲਨਾਇਕਾ ਦੇ ਖੇਤਰ ਚੋਂ ਕੱਢ ਕੇ ਨਾਇਕਾ ਬਣਾ ਕੇ ਲੂਣਾ ਦੇ ਵਿੱਚ ਪੇਸ਼ ਕੀਤਾ। ਇਹ ਇੱਕ ਬੜੀ ਵੱਡੀ ਦੇਣ ਆ ਕਵਿਤਾ ਨੂੰ, ਜਿਹੜੀ ਕਿ ਸਦੀਆਂ ਤੱਕ ਜਿਹੜੀ ਉਹ ਪੂਰੀ ਨਹੀਂ ਕੀਤੀ ਜਾ ਸਕਦੀ। ਬਾਕੀ ਵੀ ਉਹਨਾਂ ਨੇ ਕਵਿਤਾਵਾਂ ਦੇ ਵਿੱਚ ਠੇਠ ਪੰਜਾਬੀ ਮੁਹਾਵਰਾ, ਜਿਹੜੇ ਆਮ ਬਿੰਬ ਜਿਹੜੇ ਸਾਡੇ ਲੋਕ ਵਿਰਸੇ ਦੇ ਵਿੱਚ ਜਿਹੜੇ ਉਹ ਛਾਏ ਹੋਏ ਆ, ਉਹ ਉਹਨਾਂ ਨੇ ਪ੍ਰਗਟ ਕੀਤੇ, ਜਿਨ੍ਹਾਂ ਨੂੰ ਕਿ ਅਗਲੇ ਬੱਚੇ, ਅਗਲੀਆਂ ਪੀੜ੍ਹੀਆਂ ਵੇਖਣਗੇ ਕਿ ਸਾਡੀ ਪੰਜਾਬੀ ਕਿੱਡੀ ਅਮੀਰ ਭਾਸ਼ਾ ਵਾ ਅਤੇ ਉਹਦੇ ਵਿੱਚ ਕਿੰਨੇ ਅਮੀਰ ਅਰਥ ਨੇ। ਸ਼ਿਵ ਕੁਮਾਰ ਨੇ ਆਪਣੀ ਮੁਹੱਬਤ ਬਾਰੇ, ਮਾਂ ਬਾਰੇ, ਦੇਸ਼ ਭਗਤੀ ਬਾਰੇ, ਸਮੇਂ ਸਮਾਜ ਦੇ ਜਿਹੜੇ ਦਰਪੇਸ਼ ਮਸਲੇ ਅਤੇ ਖਾਸ ਤੌਰ 'ਤੇ ਔਰਤਾਂ ਦੇ ਦੁੱਖ ਜਿਹੜੇ ਆ ਉਹ ਸਾਂਝੇ ਕੀਤੇ। ਇਹ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅਸੀਂ ਅੱਜ ਸਮਾਗਮ ਜਿਹੜਾ ਉਹ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਹਰ ਸਾਲ ਇਹ ਜਿਹੜਾ ਸਮਾਗਮ ਕੀਤਾ ਜਾਏ ਔਰ ਉਹਨਾਂ ਦੀ ਯਾਦ 'ਚ ਜਿਹੜੇ ਅੱਗੇ ਅਸੀਂ ਇੱਥੇ ਨਾਟਕ ਵਗੈਰਾ ਖੇਡਦੇ ਹਾਂ, ਉਹ ਵੀ ਵਧੀਆ ਢੰਗ ਨਾਲ ਖੇਡੇ ਜਾਣ।